ਸੀਆਈਏ ਸਟਾਫ Gurdaspur ਦੇ ਵੱਲੋਂ ਰਾਮਸ਼ਰਨ ਕਲੋਨੀ ਦੇ ਵਿੱਚ ਜੂਆ ਖੇਡਦੇ ਕੁਝ ਜੁਆਰੀਆਂ ਨੂੰ ਰੰਗੇ ਹੱਥੀਂ ਲੱਖਾਂ ਰੁਪਏ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਦੇ ਵਿੱਚ ਪੁਲਿਸ ਨੇ ਚਾਰ ਵਿਅਕਤੀਆਂ ਨੂੰ ਨਾਮਜ਼ਦ ਕੀਤਾ। ਐਸਪੀਡੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਇੱਕ ਮੁਖਬਰ ਜਿਹੜਾ ਹੈ ਉਸ ਦੀ ਇਤਲਾਹ ਮਿਲਨ ਮਿਲੀ ਸੀ ਕਿ ਰਾਮਸ਼ਰਨ ਜਿਹੜਾ ਹੈ ਸ਼ਰਨਮ ਕਲੋਨੀ ਦੇ ਇੱਕ ਮਕਾਨ ਦੇ ਵਿੱਚ ਕੁਝ ਆਦਮੀ ਇਕੱਠੇ ਹੋ ਕੇ ਜੂਆ ਖੇਡ ਰਹੇ ਹਨ। ਹੁਣ ਸੀਆਈਏ ਸਟਾਫ ਦੇ ਵੱਲੋਂ ਰੇਡ ਕੀਤੀ ਗਈ ਤੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦੇ ਵੱਲੋਂ ਮੌਕੇ ਤੇ ਕੁੱਲ ਪੰਜ ਲੱਖ ਅਠਾਈ ਹਜ਼ਾਰ ਨਕਦੀ ਵੀ ਬਰਾਮਦ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਜਾਰੀ ਰੱਖੀ ਗਈ ਹੈ। ਗੁਰਦਾਸਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸਦੇ ਕਿ ਗੁਰਦਾਸਪੁਰ ਦੇ ਇੱਕ ਘਰ ਦੇ ਵਿੱਚ ਜੂਏ ਦਾ ਧੰਦਾ ਚੱਲ ਰਿਹਾ ਸੀ ਤੇ ਮੁਖਬਰੀ ਖਾਸ ਤੇ ਜੁੜੇ ਇਤਲਾਹ ਦੇਣ ਤੋਂ ਬਾਅਦ ਪੁਲਿਸ ਦੇ ਵੱਲੋਂ ਉਸ ਘਰ ਦੇ ਵਿੱਚ ਰੇਡ ਕੀਤੀ ਗਈ ਤੇ ਜੁਆਰੀਆਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਯੋਗ ਅਗਵਾਈ ਦੇ ਵਿੱਚ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਹੈ, ਉਹਦੇ ਕੰਟੀਨਿਊਸ਼ਨ ਦੇ ਵਿੱਚ ਸ੍ਰੀ ਦਾਇਮਾ ਹਰੀਸ਼ ਕੁਮਾਰ ਐਸਐਸਪੀ ਗੁਰਦਾਸਪੁਰ ਦੀ ਯੋਗ ਅਗਵਾਈ ਦੇ ਵਿੱਚ ਇੰਸਪੈਕਟਰ ਸੀਆਈਏ ਕਪਿਲ ਕੌਸ਼ਲ ਜੀ ਨੇ ਆਪਣੀ ਸਮੇਤ ਪੁਲਿਸ ਪਾਰਟੀ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੇ ਹੈਗਾ ਲੋਕਲ ਏਰੀਏ 'ਚ ਰੇਡ ਕੀਤੀ ਸੀ। ਦੌਰਾਨੇ ਰੇਡ ਇਹਨਾਂ ਨੇ ਵਿਸ਼ਾਲ ਸ਼ਰਮਾ ਪੁੱਤਰ ਜਗਦੀਸ਼ ਰਾਜ ਵਾਸੀ ਪੰਛੀ ਕਲੋਨੀ ਆਈਟੀਆਈ ਗੁਰਦਾਸਪੁਰ, ਚੇਤਨ ਓਰੀ ਪੁੱਤਰ ਜੋਗਿੰਦਰ ਕੁਮਾਰ ਵਾਸੀ ਸੰਗਲਪੁਰਾ ਰੋਡ ਗੁਰਦਾਸਪੁਰ, ਮੱਖੋ ਪੁੱਤਰ ਜੀਤਰਾਮ ਵਾਸੀ ਮੁਹੱਲਾ ਸੰਗਲਪੁਰਾ ਗੁਰਦਾਸਪੁਰ ਅਤੇ ਲਖਵਿੰਦਰ ਸਿੰਘ ਸਿੰਧ ਪੁੱਤਰ ਕਰਮਚੰਦ ਵਾਸੀ ਗਲੀ ਨੰਗਲ ਕਲੋਨੀ ਨੰਗਲ ਕੋਟਲੀ ਗੁਰਦਾਸਪੁਰ, ਜੋ ਕਿ ਤਾਸ਼ ਦੇ ਪੱਤੇ ਤੇ ਨਾਲ ਪੈਸੇ ਲਾ ਕੇ ਇਹ ਜੂਆ ਖੇਡੇ ਸੀ। ਇਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ। ਕਾਬੂ ਕਰਕੇ ਇਹਨਾਂ ਤੋਂ ਤਲਾਸ਼ੀ ਲਈ ਗਈ, ਪ੍ਰੋਪਰ ਇਹਨਾਂ ਦੀ ਮੌਕੇ ਵੀਡੀਓਗ੍ਰਾਫੀ ਕਰਾਈ ਗਈ। ਦੌਰਾਨੇ ਵੀਡੀਓਗ੍ਰਾਫੀ ਜਾਂ ਤਲਾਸ਼ੀ ਦੌਰਾਨ ਇਹਨਾਂ ਕੋਲ ਪੰਜ ਲੱਖ ਅਠਾਈ ਹਜ਼ਾਰ ਤਿੰਨ ਸੌ ਰੁਪਏ ਜਿਹੜੇ ਭਾਰਤੀ ਕਰੰਸੀ ਨੋਟ ਕੈਸ਼ ਬਰਾਮਦ ਹੋਇਆ, ਜਿੱਥੇ ਉਹਨਾਂ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਾਅਦ ਵਿੱਚ ਮੁਕੱਦਮਾ ਨੰਬਰ ਛਿਆਨਵੇਂ ਮਿਤੀ ਤੇਰਾਂ ਸੱਤ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਗੈਂਬਲਿੰਗ ਤੇਰਾਂ ਏ ਗੈਂਬਲਿੰਗ ਐਕਟ ਦਰਜ ਕੀਤਾ ਥਾਣਾ ਸਿਟੀ ਗੁਰਦਾਸਪੁਰ ਵਿੱਚ ਤੇ ਹੁਣ ਫਰਦਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜੇ ਲੋਕ
ਇਹ ਲੋਕਲ ਵੈਸੇ ਕੋਈ ਕੱਪੜੇ ਦਾ ਕੰਮ ਕਰਦਾ, ਕੋਈ ਕੋਈ ਰੇਹੜੀ ਫੜੀ ਦਾ ਕੰਮ ਕਰਦਾ, ਹੋਰ ਇਹਨਾਂ ਦਾ ਛੋਟਾ ਮੋਟਾ ਕਾਰੋਬਾਰ ਹੈਗਾ ਇਹਨਾਂ ਦਾ।
ਜਿਹੜੇ ਕੋਈ
ਹੋਰ ਇਸ ਵਿੱਚ ਫਰਦਰ ਅਸੀਂ ਇਹਨਾਂ ਦੀ ਅਰੈਸਟ ਕਰਕੇ ਇਹਨਾਂ ਨੂੰ ਫਰਦਰ ਰਿਮਾਂਡ ਲਵਾਂਗੇ, ਫਰਦਰ ਹੋਰ ਕੋਸ਼ਿਸ਼ ਕਰਾਂਗੇ।
ਇਸ ਸੰਬੰਧ 'ਚ
ਨਹੀਂ, ਅਸੀਂ ਹੋਰ ਇਸ ਵਿੱਚ ਫਰਦਰ ਅਸੀਂ ਇਹਨਾਂ ਦੀ ਅਰੈਸਟ ਕਰਕੇ ਇਹਨਾਂ ਨੂੰ ਫਰਦਰ ਰਿਮਾਂਡ ਲਵਾਂਗੇ, ਫਰਦਰ ਹੋਰ ਕੋਸ਼ਿਸ਼ ਕਰਾਂਗੇ।
ਜਿਹੜੀ ਜਗ੍ਹਾ ਤੇ ਖੇਡ ਰਹੇ ਸੀ, ਉਹ ਜਗ੍ਹਾ ਕਿਹਦੀ ਸੀ? ਉੱਥੇ ਵੀ ਪੁੱਛਗਿੱਛ ਕੀਤੀ ਜਾਏਗੀ।
ਉਹ ਜਗ੍ਹਾ ਲੋਕਲ ਹੀ ਕਿਤੇ ਟਿਕਾਣਿਆਂ ਤੋਂ ਲੁਕ ਛਿਪ ਕੇ, ਯਾਨੀ ਕਿ ਬੇਬਾਰ ਜਗ੍ਹਾ ਹੋਰ ਜਗ੍ਹਾ ਤੇ ਖੇਡਦੇ ਨੇ ਤੇ ਜਗ੍ਹਾ ਜਿਹੜੀ ਹੈਗੀ ਹੈ ਪਲੇਸ ਨਹੀਂ ਦੱਸਦੇ ਪ੍ਰੋਪਰ, ਇਹ ਖੇਡਦੇ ਨੇ ਪ੍ਰੋਪਰ।
ਇਹ ਸਿਰਫ ਟੋਟਲ ਕਿੰਨੀ?
ਇਹ 'ਚ ਚਾਰ।